ਦੇਖੋ ਜੀ, ਜਿਹੜੀ ਵੀ ਫੋਟੋ ਵਾਇਰਲ ਹੋ ਰਹੀ ਹੈ, ਮੈਨੂੰ ਨਹੀਂ ਪਤਾ ਕਿਹੜੀ ਫੋਟੋ ਦੀ ਗੱਲ ਕਰ ਰਹੇ ਹੋ। ਨਾਲੇ ਅੱਜ ਅਕਾਲ ਤਖਤ ਸਾਹਿਬ ਮੈਨੂੰ ਜਥੇਦਾਰ ਸਾਹਿਬ ਵੱਲੋਂ ਇੱਥੇ ਸੱਦਿਆ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਬੜੀ ਹੀ ਨਿਮਰਤਾ ਨਾਲ ਮੇਰੀ ਗੱਲ ਸੁਣੀ ਤੇ ਜੋ ਵੀ ਮੈਂ ਆਪਣਾ ਸਪਸ਼ਟੀਕਰਨ ਦੇਣਾ ਸੀ, ਉਹਨਾਂ ਨੂੰ ਦੇ ਦਿੱਤਾ।
ਲੇਕਿਨ ਉਹ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ 'ਚ ਸ਼ਰਾਬ ਦਾ ਕਹਿੰਦੇ ਸੇਵਨ ਕੀਤਾ ਜਾ ਰਿਹਾ, ਗਲਾਸ ਫੜਿਆ ਹੱਥ 'ਚ, ਤਾਂ ਉਹਦੀ ਕੀ ਸੱਚਾਈ ਹੈ?
ਨਹੀਂ, ਸਾਰੀਆਂ ਝੂਠੀਆਂ ਫੋਟੋ ਨੇ। ਮੈਂ ਸਾਰਾ ਸਪਸ਼ਟੀਕਰਨ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਕਿੱਚੜ ਉਛਾਲਣ ਵਾਲੇ ਲੋਕ ਨੇ, ਉਹ ਪਹਿਲੇ ਆਪਣੇ ਘਰਾਂ 'ਚ ਵੇਖਣ। ਸਾਨੂੰ ਸਾਰਿਆਂ ਨੂੰ ਹੀ ਪਤਾ ਹੈ, ਇਹਦੇ ਪਿੱਛੇ ਦੋ ਹੀ ਬੰਦੇ ਹੈਗੇ ਨੇ, ਸਰਨਾ ਤੇ ਜੀਕੇ ਦਲ। ਉਹ ਸਿਰਫ ਆਪਣੀ ਜਿਹੜੀ ਹੈ ਰਾਜਨੀਤਿਕ, ਇੱਕ ਗੰਦੀ ਰਾਜਨੀਤੀ, ਰਾਜਨੀਤੀ ਵੀ ਨਹੀਂ ਕਹਾਂਗਾ, ਗੰਦੀ ਰਾਜਨੀਤੀ ਦੀ ਰੋਟੀਆਂ ਸੇਕਣ ਲਈ ਜਿਹੜੀ ਲੋਕਾਂ ਦੇ ਝੂਠੇ ਕਿੱਚੜ ਉਛਾਲ ਰਹੇ ਨੇ, ਪਹਿਲੇ ਉਹ ਆਪਣੇ ਘਰਾਂ ਵੱਲ ਵੇਖਣ। ਬਾਕੀ ਧੀਆਂ ਭੈਣਾਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ ਨੇ। ਅਸੀਂ ਕਿਸੇ ਦੇ ਘਰਾਂ ਵੱਲ ਨਹੀਂ ਜਾਂਦੇ ਤੇ ਰੱਬ ਉਹਨਾਂ ਨੂੰ ਵੀ ਸੁਮੱਤ ਬਖਸ਼ੇ।
ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ?
ਇਹ ਜਾ ਕੇ ਬਿਹਤਰ ਹੈ, ਜਿਨ੍ਹਾਂ ਨੇ ਨਿਸ਼ਾਨਾ ਬਣਾਇਆ ਉਹਨਾਂ ਨੂੰ ਜਾ ਕੇ ਆਪ ਜੀ ਨੂੰ ਪੁੱਛਣਾ ਚਾਹੀਦਾ।
ਜੇਕਰ ਉਹਨਾਂ ਨੇ ਝੂਠੀਆਂ ਫੋਟੋਆਂ ਇਦਾਂ ਤੁਹਾਡੀਆਂ ਵਾਇਰਲ ਕੀਤੀਆਂ, ਤੁਸੀਂ ਵੀ ਕੋਈ ਕਾਰਵਾਈ ਕਰਾਓਗੇ ਉਹਨਾਂ ਤੇ ਫਿਰ?
ਨਹੀਂ, ਬਿਲਕੁਲ, ਜੋ ਕਾਨੂੰਨੀ ਬਣਦਾ ਹੋਏਗਾ ਕਾਰਵਾਈ ਉਹ ਜ਼ਰੂਰ ਕਰਾਂਗੇ। ਜੋ ਵੀ ਕਰਾਂਗੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ। ਔਰ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਜਥੇਦਾਰ ਸਾਹਿਬ ਵੀ ਸਾਡੇ ਬੜੇ ਸਤਿਕਾਰਯੋਗ ਸਰਮੌਰ ਨੇ, ਉਹਨਾਂ ਕੋਲ ਆ ਕੇ ਮੈਂ ਆਪਣਾ ਸਾਰਾ ਜੋ ਵੀ ਸਪਸ਼ਟੀਕਰਨ ਹੈਗਾ ਉਹ ਦੇ ਦਿੱਤਾ।